ਸਿੰਘ ਜੀ।
कौन सा गाँव है?
ਪਿੰਡ ਮੁੰਡਾ ਪਿੰਡ ਜੀ।
क्या हालात क्या आ गए यहाँ पर आसपास?
ਹਾਲਾਤ ਤੁਹਾਨੂੰ ਦੇਖਦੇ ਆ, ਵੇਖ ਲਓ ਜੱਟਾਂ ਦੇ ਜੀ ਕੀ ਸਾਰਾ ਸਮਾਨ ਜੋ ਵੀ ਅਸੀਂ ਲੈ ਕੇ ਆ ਰਹੇ ਆ, ਟਰੈਕਟਰ ਜੋ ਘਰ ਦਾ ਬੈੱਡ ਅਲਮਾਰੀਆਂ ਜੋ ਸਾਰਾ ਕੁਝ ਲੈਂਦਾ, ਤੇ ਬਾਈਕਾਂ ਦੀ ਆਸ ਕੋਈ ਨਹੀਂ ਹੈਗੀ। ਜੋ ਬਾਈਕਾਂ ਹਮਾਰੀਆਂ ਉਹ ਢਾਹ ਲੱਗੀ ਆ, ਕਮਰੇ ਸਭ ਡਿੱਗ ਜਾਣਗੇ। ਕੋਈ ਐਡੀ ਵੱਡੀ ਆਸ ਨਹੀਂ ਸਾਨੂੰ, ਇਹ ਇੱਕ ਅੱਧਾ ਸਾਨੂੰ ਕਮਰਾ ਬਚੂ ਕੋਈ। ਤੇ ਕੋਈ ਸਰਕਾਰ ਵੱਲੋਂ ਕੋਈ ਸਰਕਾਰ ਸਾਨੂੰ ਸਹੂਲਤ ਨਹੀਂ ਮਿਲੀ, ਬੇੜੇ ਦੀ ਸਹੂਲਤ ਨਹੀਂ ਮਿਲੀ, ਕੋਈ ਸਰਕਾਰ ਨਹੀਂ ਆਈ, ਵੰਡ ਨਹੀਂ ਮਿਲਿਆ। ਆਹ ਸਿਰਫ ਸਾਨੂੰ ਬੇੜਾ ਮਿਲਿਆ ਧੁੰਦੇ ਤੋਂ ਪ੍ਰਾਈਵੇਟ। ਉਹਨੇ ਸਾਡੀਆਂ ਮੱਝਾਂ ਜੋ ਵੀ ਬਾਈਕਾਂ ਜਿਹੜੀਆਂ 15 ਬਾਈਕਾਂ ਸੀ, 100 ਡੰਗਰ ਇਹਨੇ ਲਿਆਂਦਾ, ਘਰ ਦਾ ਸਮਾਨ ਜੋ ਵੀ ਨਿੱਕੇ ਤੋਂ ਵੱਡਾ ਮਿਰਚ ਤੋਂ ਲੈ ਕੇ ਲਿਆਂਦਾ।
ये ब्यास दरिया का पानी है।
ਬਿਆਸ ਦਰਿਆ ਦਾ ਪਾਣੀ।
कितने गांव प्रभावित हुए हैं आसपास?
ਗਾਉਂ ਤੇ ਕੋਈ 16 ਪਿੰਡ ਬਾਊਪੁਰ ਜੋ ਸਾਰੇ ਆਂਦੇ ਆ ਉਹ ਆ 15 ਪਿੰਡ 16 ਜਿਹੜੇ ਢਾਏ ਦੇ ਕੰਢੇ ਆ, ਕੋਈ 25-30 ਪਿੰਡ ਹੋਣਗੇ ਜਿਹੜੇ ਦਰਿਆ ਦੀ ਲਪੇਟ ਵਿੱਚ ਆਏ ਆ।
कितने कितने फुट पानी है गाँव में?
ਪਾਣੀ 5 ਫੁੱਟ ਤੇ ਇੱਥੇ ਹੈਗਾ, 5 ਫੁੱਟ ਤੇ ਇੱਥੇ ਹੈਗਾ ਤੇ ਗਾੜੀ 10 ਫੁੱਟ ਚੱਲ ਜਾਓ, ਜਿੱਥੇ ਸਾਡੀਆਂ ਬਾਈਕਾਂ ਉੱਥੇ ਵੀ ਬਹੁਤ ਪਾਣੀ ਆ। 12-13 ਫੁੱਟ ਤੋਂ ਪਾਣੀ ਘੱਟ ਨਹੀਂ ਹੈਗਾ, ਜ਼ਿਆਦਾ ਹੀ ਆ। ਤੇ ਹੁਣ ਤੇ ਵੇਖੋ ਹਾਲਾਤ, ਸਾਨੂੰ ਗਾੜੀ ਥਾਂ ਨਹੀਂ ਸਾਡੇ ਕੋਲੇ।
फसलों का कितना नुकसान?
ਫਸਲਾਂ ਦਾ ਤੇ ਅਰਬਾਂ ਰੁਪਈਆ ਦਾ ਨੁਕਸਾਨ ਹੋਇਆ, ਅਰਬਾਂ ਰੁਪਈਆ ਦਾ। ਕੋਈ ਨਿੱਕਾ ਜ਼ਿਮੀਂਦਾਰ ਉਹਦੇ 2 ਕਿੱਲੇ ਆ, ਉਹਦਾ ਕੋਈ 2-4 ਲੱਖ ਦਾ, ਜਿਹੜਾ ਵੱਡਾ ਉਹਦਾ 20 ਲੱਖ ਦਾ, ਏਦਾਂ ਲਾ ਲਓ ਕੋਈ ਘਰ ਵੀ ਢਹਿ ਜਾਣੇ ਆ, ਬੜਾ ਹੀ ਔਖਾ। ਗਾੜੀ ਥਾਂ ਹੀ ਨਹੀਂ ਰਹਿਣ ਨੂੰ, ਜਿਹੜੇ ਮੰਡ ਚ ਆਉਣ ਡਏ ਨਾ, ਜਗ੍ਹਾ ਨਹੀਂ, ਆਪਦੇ ਮਕਾਨ ਨਹੀਂ ਹੈਗੇ, ਥਾਂ ਨਹੀਂ ਹੈਗਾ। ਇਹ ਸਰਕਾਰ ਨੂੰ ਚਾਹੀਦਾ ਕੋਈ 5-5 ਮਰਲੇ 10-10 ਮਰਲੇ ਇਹਨਾਂ ਨੂੰ ਲੈ ਕੇ ਦੇਣ, ਜਿਹੜੇ ਮੰਡ ਵਾਪਸ ਨਾ ਵਿਚਾਰੇ ਜਾਣ। ਸਰਕਾਰ ਦਾ ਅਸੀਂ ਇਹੋ ਧੰਨਵਾਦ ਕਰਦੇ ਹਾਂ। ਹੋਰ ਤਾਂ ਸਰਕਾਰ ਨੇ ਸਾਨੂੰ ਕੀ ਦੇਣਾ, ਨਾ ਬੰਨ ਵੱਜਣਾ, ਇਹ ਬੰਨ ਬਹੁਤ ਔਖਾ ਵੱਜਣਾ, ਬੜੀ ਜਨਤਾ ਤੰਗ ਆ। ਅਸੀਂ ਤਾਂ ਦੁਖੀ ਹੋ ਗਏ, ਸਾਰੀਆਂ ਸਰਕਾਰਾਂ ਦੁਖੀ ਹੋ ਗਈਆਂ।
ਕਿਹੜਾ ਪਿੰਡ ਹੈ?
ਮੁੰਡਾ ਪਿੰਡ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦਾ ਤਾਂ ਕੁਝ ਕਹਿ ਹੀ ਨਹੀਂ ਸਕਦੇ, ਕੋਈ ਲੇਖਾ ਹੀ ਨਹੀਂ ਹੈ ਜਿੰਨਾ ਨੁਕਸਾਨ ਹੋ ਗਿਆ।
ਹੂੰ ਹੂੰ ਹੁਣ ਸਮਾਨ ਲਿਆਂਦਾ ਜਾ ਰਿਹਾ ਤੁਹਾਡੇ ਵੱਲੋਂ, ਕਿੰਨਾ ਹਾਲਾਤਾਂ 'ਚ?
ਸਮਾਨ ਤੇ ਹਾਲਾਤ ਤੇ ਜਾਨ ਤੇ ਰਿਸਕ ਲੈ ਕੇ ਹੀ ਲਿਆਉਣ ਡਏ ਆ, ਕੋਈ ਵਧੀਆ ਗੱਲ ਨਹੀਂ ਆ, ਜਾਣੀ ਕਿ ਮਾਰੀ ਦੇ ਲਿਆਉਣ ਡਏ ਆ ਵੀ ਗਾੜੀ ਚਾਰਾ ਹੀ ਹੈ ਨਹੀਂ ਕੋਈ।
ਹੂੰ
ਕੱਲ 25 25 30 30 ਮੱਝਾਂ ਲੱਦ ਕੇ ਇਸੇ ਬੇੜੇ ਤੇ ਲਿਆਂਦੀਆਂ। ਇਹ ਬੇੜਾ ਧੂੰਦਿਓ ਸਾਨੂੰ ਮਿਲਿਆ ਵਾ, ਪ੍ਰਾਈਵੇਟ ਬੇੜਾ ਵਾ।
ਹੂੰ ਹੂੰ।
ਔਰ ਪ੍ਰਸ਼ਾਸਨ ਦਾ ਕੋਈ ਨਾ ਇੱਥੇ ਆਇਆ, ਨਾ ਮਤਲਬ ਕਿਸੇ ਨੇ ਸਾਰੀ ਕੋਈ ਲਈ ਆ।
ਹੂੰ।
ਅੱਧੇ ਜੀ ਵਾਲੇ ਸਾਡੇ ਉੱਥੇ ਆ, ਸਮਾਨ ਕੱਢ ਕੱਢ ਲਿਆਉਣ ਡਏ।
ਕਿੰਨਾ ਕੁ ਉੱਥੇ ਹਜੇ ਹੋਰ ਨੁਕਸਾਨ?
ਉੱਥੇ ਤੇ ਕੋਈ ਨੁਕਸਾਨ ਵਾਲਾ ਰਹਿ ਹੀ ਨਹੀਂ ਗਿਆ, ਸਭ ਟੋਟਲ ਹੀ ਹੋ ਗਿਆ। ਸਿਰਫ ਕੋਠੇ ਵੀ ਢਹਿਣ ਡਏ, ਅੱਧੇ ਅੱਧੇ ਕੋਠੇ ਢਹਿ ਗਏ ਆ, ਅੱਧੇ ਅੱਧੇ ਖੜੋਤੇ ਆ।
ਜੀ।
ਹਾਂ।
ਤਾਂ ਹੁਣ ਤੁਸੀਂ ਇਹ ਸਾਰਾ ਸਮਾਨ ਆਪ ਲੈ ਕੇ ਆਣ?
ਆਪ ਲਿਆਉਣ ਡਏ ਸਾਰੇ ਰਲ ਮਿਲ ਕੇ, ਜੋ ਉਹ ਆ ਪਿੰਡ ਚੋਂ ਮੁੰਡੇ ਕੋ ਬਾਈਕਾਂ ਵਾਲੇ ਆ ਸਾਰੇ।
ਜੀ।
ਹਾਂ।
ਕਿੰਨੇ ਕੁ ਪਰਿਵਾਰ ਦੇ ਮੈਂਬਰ ਪਿੱਛੇ ਹੋਏ?
ਪਰਿਵਾਰ ਦੇ ਹੁਣ ਮੈਂਬਰ ਤੇ ਤਕਰੀਬਨ ਦੋ ਦੋ ਇੱਕ ਇੱਕ ਮੇਨ ਜਿਹੜਾ ਸਮਾਨ ਦੀ ਰਾਖੀ ਦਾ ਕਰਕੇ ਹੀ ਆ, ਬਾਕੀ ਤਕਰੀਬਨ ਸਮਾਨ ਲੈਣ ਦਾ ਵਾ।
ਹਾਂ, ਉਹ ਦੋ ਚਾਰ ਟਰੈਕਟਰ ਵਿੱਚ ਉੱਥੇ ਜਿਹੜੇ ਬਾਈਕਾਂ ਦੇ ਡੱਕੇ ਆ, ਉਹ ਹੋਣਾ ਦੂਜੇ ਗੇੜੇ 'ਚ ਲਿਆਉਣੇ ਆ।
ਜੀ।
ਕੋਹਾ ਇੱਕ ਲੈਣ ਦਾ ਟਰੈਕਟਰ, ਸਮਾਨ ਸਮੂਨ ਏਦਾਂ ਨਾਲ ਲਈ ਜਾਣੇ ਕੱਲ ਦਾ।
ਠੀਕ।
ਹਾਂ, 15 ਦਿਨ ਹੋ ਗਏ ਪਾਣੀ ਆਏ ਨੂੰ, ਬਹੁਤ ਔਖਾ ਹੋ ਗਿਆ ਵਾ। ਨਾ ਕੋਈ ਪੱਠਾ ਕਿਸੇ ਕੋਲ, ਮਾਲ ਡੰਗਰ ਵੀ ਭੁੱਖਾ ਮਰਨ ਪਿਆ।
ਠੀਕ।
ਹਾਂ।